ਰੋਕ ਕੇ ਦਿਖਾਉਣ। ਮੈਂ ਖੁੱਲਾ ਚੈਲੰਜ ਕਰਦਾ ਕਿ ਚੰਡੀਗੜ੍ਹ ਪੁਲਿਸ ਤੇ ਮੈਂ ਸਟੂਡੈਂਟ ਆ, ਇਹ ਮੈਨੂੰ ਰੋਕ ਕੇ ਦਿਖਾਉਣ।
ਸਾਡਾ ਕੋਈ ਗੇਟ ਬੰਦ ਨਹੀਂ ਅੱਜ ਕਿਸੇ ਵਾਈਸ ਚਾਂਸਲਰ ਦਾ, ਕਿਸੇ ਡੀਨ ਦੀ ਸਾਨੂੰ ਨੋਟੀਫਿਕੇਸ਼ਨ ਵਿਖਾ ਦੇਣ ਕਿ ਗੇਟ ਬੰਦ ਦੀ ਕਾਲ ਹੈ। ਅੱਜ ਛੁੱਟੀ ਕੀਤੀ ਹੈ।
ਮੇਰਾ ਖੁੱਲਾ ਚੈਲੰਜ ਹੈ ਕਿ ਜਿਹੜੇ ਵੀ ਸਟੂਡੈਂਟ ਕੋਲੇ I card ਹੋਊਗਾ, University ਦਾ ਸਟੂਡੈਂਟ ਹੋਊਗਾ, ਉਹਨੂੰ ਇਹ ਰੋਕ ਕੇ ਦਿਖਾਉਣ। ਬੋਲੇ ਸੋ ਨਿਹਾਲ! ਵਿਦਿਆਰਥੀ ਏਕਾ ਜ਼ਿੰਦਾਬਾਦ!
ਹੁਣ ਇਹਦੇ ਹੋਸਟਲ ਦਾ ਗਾਰਡ ਚਾਹੀਦਾ।
ਭਾਈ ਜਿਹੜਾ
ਸਾਡੀ University ਸਾਨੂੰ ਡੱਕਦੇ ਆ, ਸਾਈ ਅੱਖਾਂ ਦਾ ਡੱਕਾ ਨਹੀਂ ਪੈਣ ਦੇਵਾਂਗੇ। ਇਹ ਗੇਟ ਕਿੰਨੇ ਕੁ ਬੰਦ ਕਰ ਲੋਗੇ? ਕਿੰਨੇ ਕੁ ਗੇਟ ਬੰਦ ਕਰੋਗੇ? ਇਹ ਅਸੀਂ ਖਿਲਾਉਣ ਆਵਾਂਗੇ। ਉੱਥੋਂ ਜਥਾ ਤੁਰ ਕੇ ਆਊ, ਤੁਰ ਕੇ। ਗੇਟ ਤੋੜਨੇ ਪੈਣਗੇ, ਤੋੜਾਂਗੇ। ਮੈਂ ਚੇਤਾਵਨੀ ਦਿੰਦਾ ਵੀ ਸ਼ਾਂਤਮਈ ਸ਼ਾਂਤਮਈ ਪ੍ਰੋਟੈਸਟ ਕਰਨੇ, ਸ਼ਾਂਤਮਈ। ਇਹ ਭੜਕਾਉਂਦੇ ਸਾਨੂੰ ਪੁਲਿਸ।
ਰੋਕ ਕੇ ਦਿਖਾਉਣ। ਮੈਂ ਖੁੱਲਾ ਚੈਲੰਜ ਕਰਦਾ ਕਿ ਚੰਡੀਗੜ੍ਹ ਪੁਲਿਸ ਤੇ ਮੈਂ ਸਟੂਡੈਂਟ ਆ, ਇਹ ਮੈਨੂੰ ਰੋਕ ਕੇ ਦਿਖਾਉਣ।
ਸਾਡਾ ਕੋਈ ਗੇਟ ਬੰਦ ਨਹੀਂ ਅੱਜ ਕਿਸੇ ਵਾਈਸ ਚਾਂਸਲਰ ਦਾ, ਕਿਸੇ ਡੀਨ ਦੀ ਸਾਨੂੰ ਨੋਟੀਫਿਕੇਸ਼ਨ ਵਿਖਾ ਦੇਣ ਕਿ ਗੇਟ ਬੰਦ ਦੀ ਕਾਲ ਹੈ। ਅੱਜ ਛੁੱਟੀ ਕੀਤੀ ਹੈ।
ਮੇਰਾ ਖੁੱਲਾ ਚੈਲੰਜ ਹੈ ਕਿ ਜਿਹੜੇ ਵੀ ਸਟੂਡੈਂਟ ਕੋਲੇ I card ਹੋਊਗਾ, University ਦਾ ਸਟੂਡੈਂਟ ਹੋਊਗਾ, ਉਹਨੂੰ ਇਹ ਰੋਕ ਕੇ ਦਿਖਾਉਣ। ਬੋਲੇ ਸੋ ਨਿਹਾਲ! ਵਿਦਿਆਰਥੀ ਏਕਾ ਜ਼ਿੰਦਾਬਾਦ!
ਹੁਣ ਇਹਦੇ ਹੋਸਟਲ ਦਾ ਗਾਰਡ ਚਾਹੀਦਾ।
ਭਾਈ ਜਿਹੜਾ
ਸਾਡੀ University ਸਾਨੂੰ ਡੱਕਦੇ ਆ, ਸਾਈ ਅੱਖਾਂ ਦਾ ਡੱਕਾ ਨਹੀਂ ਪੈਣ ਦੇਵਾਂਗੇ। ਇਹ ਗੇਟ ਕਿੰਨੇ ਕੁ ਬੰਦ ਕਰ ਲੋਗੇ? ਕਿੰਨੇ ਕੁ ਗੇਟ ਬੰਦ ਕਰੋਗੇ? ਇਹ ਅਸੀਂ ਖਿਲਾਉਣ ਆਵਾਂਗੇ। ਉੱਥੋਂ ਜਥਾ ਤੁਰ ਕੇ ਆਊ, ਤੁਰ ਕੇ। ਗੇਟ ਤੋੜਨੇ ਪੈਣਗੇ, ਤੋੜਾਂਗੇ। ਮੈਂ ਚੇਤਾਵਨੀ ਦਿੰਦਾ ਵੀ ਸ਼ਾਂਤਮਈ ਸ਼ਾਂਤਮਈ ਪ੍ਰੋਟੈਸਟ ਕਰਨੇ, ਸ਼ਾਂਤਮਈ। ਇਹ ਭੜਕਾਉਂਦੇ ਸਾਨੂੰ ਪੁਲਿਸ।
ਰੋਕ ਕੇ ਦਿਖਾਉਣ। ਮੈਂ ਖੁੱਲਾ ਚੈਲੰਜ ਕਰਦਾ ਕਿ ਚੰਡੀਗੜ੍ਹ ਪੁਲਿਸ ਤੇ ਮੈਂ ਸਟੂਡੈਂਟ ਆ, ਇਹ ਮੈਨੂੰ ਰੋਕ ਕੇ ਦਿਖਾਉਣ।
ਸਾਡਾ ਕੋਈ ਗੇਟ ਬੰਦ ਨਹੀਂ ਅੱਜ ਕਿਸੇ ਵਾਈਸ ਚਾਂਸਲਰ ਦਾ, ਕਿਸੇ ਡੀਨ ਦੀ ਸਾਨੂੰ ਨੋਟੀਫਿਕੇਸ਼ਨ ਵਿਖਾ ਦੇਣ ਕਿ ਗੇਟ ਬੰਦ ਦੀ ਕਾਲ ਹੈ। ਅੱਜ ਛੁੱਟੀ ਕੀਤੀ ਹੈ।
ਮੇਰਾ ਖੁੱਲਾ ਚੈਲੰਜ ਹੈ ਕਿ ਜਿਹੜੇ ਵੀ ਸਟੂਡੈਂਟ ਕੋਲੇ I card ਹੋਊਗਾ, University ਦਾ ਸਟੂਡੈਂਟ ਹੋਊਗਾ, ਉਹਨੂੰ ਇਹ ਰੋਕ ਕੇ ਦਿਖਾਉਣ। ਬੋਲੇ ਸੋ ਨਿਹਾਲ! ਵਿਦਿਆਰਥੀ ਏਕਾ ਜ਼ਿੰਦਾਬਾਦ!
ਹੁਣ ਇਹਦੇ ਹੋਸਟਲ ਦਾ ਗਾਰਡ ਚਾਹੀਦਾ।
ਭਾਈ ਜਿਹੜਾ
ਸਾਡੀ University ਸਾਨੂੰ ਡੱਕਦੇ ਆ, ਸਾਈ ਅੱਖਾਂ ਦਾ ਡੱਕਾ ਨਹੀਂ ਪੈਣ ਦੇਵਾਂਗੇ। ਇਹ ਗੇਟ ਕਿੰਨੇ ਕੁ ਬੰਦ ਕਰ ਲੋਗੇ? ਕਿੰਨੇ ਕੁ ਗੇਟ ਬੰਦ ਕਰੋਗੇ? ਇਹ ਅਸੀਂ ਖਿਲਾਉਣ ਆਵਾਂਗੇ। ਉੱਥੋਂ ਜਥਾ ਤੁਰ ਕੇ ਆਊ, ਤੁਰ ਕੇ। ਗੇਟ ਤੋੜਨੇ ਪੈਣਗੇ, ਤੋੜਾਂਗੇ। ਮੈਂ ਚੇਤਾਵਨੀ ਦਿੰਦਾ ਵੀ ਸ਼ਾਂਤਮਈ ਸ਼ਾਂਤਮਈ ਪ੍ਰੋਟੈਸਟ ਕਰਨੇ, ਸ਼ਾਂਤਮਈ। ਇਹ ਭੜਕਾਉਂਦੇ ਸਾਨੂੰ ਪੁਲਿਸ।
ਰੋਕ ਕੇ ਦਿਖਾਉਣ। ਮੈਂ ਖੁੱਲਾ ਚੈਲੰਜ ਕਰਦਾ ਕਿ ਚੰਡੀਗੜ੍ਹ ਪੁਲਿਸ ਤੇ ਮੈਂ ਸਟੂਡੈਂਟ ਆ, ਇਹ ਮੈਨੂੰ ਰੋਕ ਕੇ ਦਿਖਾਉਣ।
ਸਾਡਾ ਕੋਈ ਗੇਟ ਬੰਦ ਨਹੀਂ ਅੱਜ ਕਿਸੇ ਵਾਈਸ ਚਾਂਸਲਰ ਦਾ, ਕਿਸੇ ਡੀਨ ਦੀ ਸਾਨੂੰ ਨੋਟੀਫਿਕੇਸ਼ਨ ਵਿਖਾ ਦੇਣ ਕਿ ਗੇਟ ਬੰਦ ਦੀ ਕਾਲ ਹੈ। ਅੱਜ ਛੁੱਟੀ ਕੀਤੀ ਹੈ।
ਮੇਰਾ ਖੁੱਲਾ ਚੈਲੰਜ ਹੈ ਕਿ ਜਿਹੜੇ ਵੀ ਸਟੂਡੈਂਟ ਕੋਲੇ I card ਹੋਊਗਾ, University ਦਾ ਸਟੂਡੈਂਟ ਹੋਊਗਾ, ਉਹਨੂੰ ਇਹ ਰੋਕ ਕੇ ਦਿਖਾਉਣ। ਬੋਲੇ ਸੋ ਨਿਹਾਲ!
ਵਿਦਿਆਰਥੀ ਏਕਾ ਜ਼ਿੰਦਾਬਾਦ।
ਹੁਣ ਇਹਦੇ ਹੋਸਟਲ ਦਾ ਕਾਰਡ ਚਾਹੀਦਾ।
ਭਾਈ ਜੀ,
ਸਾਡੀ University ਸਾਨੂੰ ਡੱਕਦੇ ਆ, ਸਾਈ ਅੱਖਾਂ ਦਾ ਡੱਕਾ ਨਹੀਂ ਪੈਣ ਦੇਵਾਂਗੇ। ਇਹ ਗੇਟ ਕਿੰਨੇ ਕੁ ਬੰਦ ਕਰ ਲੋਗੇ? ਕਿੰਨੇ ਕੁ ਗੇਟ ਬੰਦ ਕਰੋਗੇ? ਇਹ ਅਸੀਂ ਖਲਾਉਣ ਆਵਾਂਗੇ, ਉੱਥੋਂ ਜਥਾ ਤੁਰ ਕੇ ਆਊ, ਤੁਰ ਕੇ। ਗੇਟ ਤੋੜਨੇ ਪੈਣਗੇ, ਤੋੜਾਂਗੇ। ਮੈਂ ਚੇਤਾਵਨੀ ਦਿੰਦਾ ਜੀ, ਸ਼ਾਂਤਮਈ ਸ਼ਾਂਤਮਈ ਪ੍ਰੋਟੈਸਟ ਕਰਨੇ, ਸ਼ਾਂਤਮਈ। ਇਹ ਭੜਕਾਉਂਦੇ ਸਾਨੂੰ ਪੁਲਿਸ।